ਟੀਵੀ ਤੇ ਇਸ ਵੇਲੇ ਦੀ ਮੰਦਭਾਗੀ ਖਬਰ ਨਕੋਦਰ ਤੋਂ ਸਾਹਮਣੇ ਆ ਰਹੀ ਆ, ਜਿੱਥੇ ਭਿਆਨਕ ਸੜਕ ਹਾਦਸਾ ਵਾਪਰਿਆ। ਤਾਂ ਇਸ ਸੜਕ ਹਾਦਸੇ ਦੇ ਵਿੱਚ ਇੱਕ ਲੜਕਾ ਅਤੇ ਇੱਕ ਲੜਕੀ ਦੀ ਮੌਤ ਹੋ ਗਈ ਆ। ਮ੍ਰਿਤਕ ਨੌਜਵਾਨ ਦੀ ਪਹਿਚਾਣ ਆਕਾਸ਼ ਵਜੋਂ ਹੋਈ ਆ, ਜਦੋਂ ਕਿ ਲੜਕੀ ਦੀ ਪਹਿਚਾਣ ਪੂਜਾ ਵਜੋਂ ਹੋਈ ਆ। ਤਾਂ ਦੋਨੇ ਚੰਡੀਗੜ੍ਹ ਦੇ ਸੈਕਟਰ 53 ਦੇ ਇਹ ਰਹਿਣ ਵਾਲੇ ਸਨ। ਤਾਂ ਚੰਡੀਗੜ੍ਹ ਤੋਂ ਆਪਣੇ ਯਾਰਾਂ ਦੋਸਤਾਂ ਦੇ ਨਾਲ ਇਹ ਨਕੋਦਰ ਧਾਰਮਿਕ ਸਥਾਨ ਤੇ ਮੱਥਾ ਟੇਕਣ ਪਹੁੰਚੇ ਸਨ। ਪਰ ਜਦੋਂ ਜੰਡਿਆਲਾ ਇਹ ਪਹੁੰਚਦੇ ਨੇ ਤਾਂ ਜੰਡਿਆਲਾ ਦੇ ਪਿੰਡ ਸ਼ੰਕਰ ਦੇ ਵਿੱਚ ਇਹਨਾਂ ਦੀ ਟੱਕਰ ਜਿਹੜੀ ਆ ਉਹ ਕੈਂਟਰ ਦੇ ਨਾਲ ਹੋ ਜਾਂਦੀ ਆ। ਤਾਂ ਇੱਕ ਪਾਸੇ ਇਹ ਮੋਟਰਸਾਈਕਲ ਤੇ ਸਵਾਰ ਸੀਗੇ, ਇਹਨਾਂ ਦੇ ਬਾਕੀ ਦੋਸਤ ਵੀ ਵੱਖ-ਵੱਖ ਵਹੀਕਲਾਂ ਤੇ ਸਵਾਰ ਸੀਗੇ। ਤਾਂ ਇਹਨਾਂ ਦੀ ਜਿਹੜੀ ਟੱਕਰ ਆ ਆਹਮੋ ਸਾਹਮਣੇ ਜਿਹੜੀ ਕੈਂਟਰ ਦੇ ਨਾਲ ਹੋ ਜਾਂਦੀ ਆ, ਤਾਂ ਜਿਸ ਦੇ ਵਿੱਚ ਆਕਾਸ਼ ਦੀ ਮੌਕੇ ਤੇ ਮੌਤ ਹੋ ਜਾਂਦੀ ਹੈ, ਜਦੋਂ ਕਿ ਜੋ ਲੜਕੀ ਸੀਗੀ, ਜੋ ਇਹਨਾਂ ਦੀ ਦੋਸਤ ਪੂਜਾ, ਉਹ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਜਾਂਦੀ ਆ। ਉਸ ਨੂੰ ਹਸਪਤਾਲ ਭੇਜਿਆ ਜਾਂਦਾ, ਪਰ ਰਸਤੇ ਦੇ ਵਿੱਚ ਉਹ ਵੀ ਦਮ ਤੋੜ ਦਿੰਦੀ ਆ। ਤਾਂ ਨਕੋਦਰ ਦੇ ਨਜ਼ਦੀਕ ਪਿੰਡ ਸ਼ੰਕਰ ਹੈਗਾ, ਜਿੱਥੇ ਇਹ ਭਿਆਨਕ ਸੜਕ ਹਾਦਸਾ ਵਾਪਰਿਆ, ਜਿਸ ਦੇ ਵਿੱਚ ਇੱਕ ਮੁੰਡਾ ਅਤੇ ਇੱਕ ਕੁੜੀ ਦੀ ਮੌਤ ਹੋ ਗਈ ਆ। ਜਿਸ ਤਰ੍ਹਾਂ ਅਸੀਂ ਜਾਣਕਾਰੀ ਦਿੱਤੀ ਆ ਕਿ ਦੋਨੋਂ ਹੀ ਚੰਡੀਗੜ੍ਹ ਦੇ ਸੈਕਟਰ 56 ਦੇ ਰਹਿਣ ਵਾਲੇ ਸਨ। ਆਪਣੇ ਯਾਰਾਂ ਦੋਸਤਾਂ ਦੇ ਨਾਲ ਵੱਖ-ਵੱਖ ਵਹੀਕਲਾਂ ਤੇ ਇਹ ਚੰਡੀਗੜ੍ਹ ਤੋਂ ਨਕੋਦਰ ਆ ਰਹੇ ਸਨ। ਤਾਂ ਜਦੋਂ ਜੰਡਿਆਲਾ ਤੋਂ ਇਹ ਅੱਗੇ ਨਕੋਦਰ ਜਾ ਰਹੇ ਸਨ ਤਾਂ ਰਸਤੇ ਦੇ ਵਿੱਚ ਇੱਕ ਪਿੰਡ ਪੈਂਦਾ ਸ਼ੰਕਰ, ਤਾਂ ਉੱਥੇ ਇੱਕ ਪੈਲਸ ਦੇ ਨਜ਼ਦੀਕ ਇਹਨਾਂ ਦੀ ਟੱਕਰ ਹੋ ਜਾਂਦੀ ਆ। ਤਾਂ ਟੱਕਰ ਇੰਨੀ ਭਿਆਨਕ ਸੀ, ਜੋ ਲੜਕਾ ਸੀਗਾ ਆਕਾਸ਼, ਉਸ ਦੀ ਮੌਕੇ ਤੇ ਮੌਤ ਹੋ ਜਾਂਦੀ ਆ। ਤਾਂ ਵੇਖ ਸਕਦੇ ਹੋ ਉਸ ਮੁੰਡੇ ਦੀ ਤਸਵੀਰ ਵੀ। ਤੇ ਜਦੋਂ ਕਿ ਲੜਕੀ ਜਦੋਂ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੁੰਦੀ ਆ, ਉਸ ਨੂੰ ਇਲਾਜ ਦੇ ਲਈ ਹਸਪਤਾਲ ਵੀ ਭੇਜਿਆ ਜਾਂਦਾ, ਪਰ ਉਹ ਰਸਤੇ ਦੇ ਵਿੱਚ ਦਮ ਤੋੜ ਦਿੰਦੀ ਆ। ਤਾਂ ਮਾਪਿਆਂ ਦਾ ਰੋ ਰੋ ਕੇ ਬੁਰਾ ਹਾਲ ਆ, ਕਿਉਂਕਿ ਇੱਕ ਪਾਸੇ ਫਰੈਂਡ ਸਰਕਲ ਸੀਗਾ। ਆਮ ਤੌਰ ਤੇ ਆਪਾਂ ਦੇਖਦੇ ਹਾਂ ਕਿ ਯਾਰ ਦੋਸਤ ਪਲਾਨ ਬਣਾਉਂਦੇ ਨੇ, ਕੋਈ ਟੂਰ ਜਾਂ ਕੋਈ ਟ੍ਰਿਪ ਦਾ ਪਲਾਨ ਕਰਦਾ, ਜਾਂ ਫਿਰ ਜਿਸ ਤਰ੍ਹਾਂ ਇਹ ਪੂਰਾ ਸਰਕਲ ਸੀਗਾ ਇਹਨਾਂ ਯਾਰਾਂ ਦੋਸਤਾਂ ਦਾ, ਇਹਨਾਂ ਨੇ ਸੋਚਿਆ ਕਿ ਚੰਡੀਗੜ੍ਹ ਤੋਂ ਬਾਈਕ ਤੇ ਧਾਰਮਿਕ ਸਥਾਨਾਂ ਦੇ ਵੱਲ ਜਾਇਆ ਜਾਵੇ, ਉੱਥੇ ਨਤਮਸਤਕ ਹੋਇਆ ਜਾਵੇ। ਤੇ ਇਸੇ ਤਰ੍ਹਾਂ ਇਹ ਪੂਰਾ ਜਿਹੜਾ ਫਰੈਂਡ ਸਰਕਲ ਹੈਗਾ ਇਹ ਚੰਡੀਗੜ੍ਹ ਤੋਂ ਚੱਲਦਾ, ਪਰ ਕਿਸੇ ਨੂੰ ਨਹੀਂ ਸੀ ਪਤਾ ਕਿ ਉਹਨਾਂ ਦੇ ਨਾਲ ਇੰਜ ਵਾਪਰੇਗੀ। ਤਾਂ ਜੋ ਕੈਂਟਰ ਦਾ ਚਾਲਕ ਸੀਗਾ, ਉਸ ਦੀ ਪਹਿਚਾਣ ਸੁਖਵਿੰਦਰ ਸਿੰਘ ਵਜੋਂ ਹੋਈ ਆ, ਜੋ ਜਗਰਾਉਂ ਦਾ ਰਹਿਣ ਵਾਲਾ। ਤਾਂ ਉਹ ਮੌਕੇ ਤੋਂ ਫਰਾਰ ਹੋ ਜਾਂਦਾ। ਹਾਲਾਂਕਿ ਜਿਸ ਜਗ੍ਹਾ ਤੇ ਇਹ ਸੜਕ ਹਾਦਸਾ ਵਾਪਰਿਆ, ਕੈਂਟਰ ਉਸੇ ਜਗ੍ਹਾ ਤੇ ਖੜਾ। ਤਾਂ ਦੇਖ ਸਕਦੇ ਹੋ ਕਿ ਪਲਸਰ ਜਿਹੜਾ ਮੋਟਰਸਾਈਕਲ ਸੀਗਾ, ਉਸ ਦਾ ਕੀ ਹਾਲ ਹੋਇਆ। ਦੂਸਰੇ ਪਾਸੇ ਕੈਂਟਰ ਮੌਕੇ ਤੇ ਖੜਾ, ਪਰ ਜੋ ਕੈਂਟਰ ਦਾ ਚਾਲਕ ਸੀਗਾ ਸੁਖਵਿੰਦਰ, ਜਿਸ ਦੀ ਪਹਿਚਾਣ ਹੋਈ ਹੈ, ਜੋ ਜਗਰਾਉਂ ਦਾ ਰਹਿਣ ਵਾਲਾ ਸੀਗਾ, ਉਸ ਦੇ ਗ੍ਰਿਫਤਾਰੀ ਦੇ ਲਈ ਹੁਣ ਛਾਪੇਮਾਰੀ ਕੀਤੀ ਜਾ ਰਹੀ ਆ। ਇਸ ਤੋਂ ਇਲਾਵਾ ਪੂਜਾ ਅਤੇ ਆਕਾਸ਼ ਦੀ ਜੋ ਡੈੱਡ ਬੋਡੀਜ਼ ਨੇ ਉਹ ਮੋਰਚਰੀ ਦੇ ਵਿੱਚ ਰੱਖੀਆਂ ਗਈਆਂ ਨੇ। ਮਾਪੇ ਜਿਹੜੇ ਨੇ ਉਹ ਪਹੁੰਚ ਚੁੱਕੇ ਨੇ ਮ੍ਰਿਤਕ ਦੇਹਾਂ ਲੈਣ ਦੇ ਲਈ। ਪਰ ਇਹ ਤੁਸੀਂ ਹਾਦਸਾ ਵੇਖ ਸਕਦੇ ਹੋ ਕਿੰਨਾ ਭਿਆਨਕ ਇਹ ਸੜਕ ਹਾਦਸਾ ਸੀਗਾ। ਤਾਂ ਆਹਮੋ ਸਾਹਮਣੇ ਜਿਹੜੀ ਇਹ ਟੱਕਰ ਹੋ ਜਾਂਦੀ ਆ। ਜੰਡਿਆਲਾ ਤੋਂ ਜਦੋਂ ਨਕੋਦਰ ਜਾਂਦੇ ਆ ਤਾਂ ਰਸਤੇ ਦੇ ਵਿੱਚ ਸ਼ੰਕਰ ਪਿੰਡ ਪੈਂਦਾ, ਉੱਥੇ ਇਹ ਸੜਕ ਹਾਦਸਾ ਵਾਪਰਿਆ।
ਤਾਂ ਜਿਸ ਦੇ ਵਿੱਚ ਇੱਕ ਲੜਕਾ, ਜਿਸ ਦੀ ਪਹਿਚਾਣ ਆਕਾਸ਼ ਵਜੋਂ ਹੋਈ ਹੈ, ਤੇ ਲੜਕੀ ਪੂਜਾ, ਦੋਨਾਂ ਦੀ ਮੌਤ ਹੋ ਗਈ ਹੈ। ਤਾਂ ਮਾਪਿਆਂ ਦਾ ਰੋ ਰੋ ਕੇ ਬੁਰਾ ਹਾਲ ਆ ਤੇ ਜਿਹੜੇ ਯਾਰ ਦੋਸਤ ਨਾਲ ਗਏ ਸੀਗੇ, ਉਹਨਾਂ ਦਾ ਵੀ ਰੋ ਰੋ ਕੇ ਬੁਰਾ ਹਾਲ ਹੈ।